Hello, hi guys, welcome to my new vlog. ਤੇ ਕਿੱਦਾਂ ਤੁਸੀਂ ਸਾਰੇ? ਘੈਂਟ ਹੋ? ਤੇ ਮੇਰੇ ਵਲੌਗ ਤੁਹਾਨੂੰ ਵਧੀਆ ਲੱਗਦੇ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਟ੍ਰੈਂਡ ਦੀ ਕਵਿਸ਼ਰੀ, ਤੇ ਆਪਾਂ ਤੁਹਾਨੂੰ ਗਾ ਕੇ ਦਿਖਾਉਂਦੇ ਆ। ਤੇ ਜੇ ਮੇਰੀ ਆਵਾਜ਼ ਵਧੀਆ ਲੱਗੀ ਤੇ ਮੈਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੀ। ਤੇ ਹੁਣ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਚਿੱਠੀ ਲਿਖੀ ਆ ਗੱਦਾਰਾ ਦਿੱਲੀ ਵੱਲ ਨੂੰ, ਉਹ ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ੍ਹ ਨੂੰ। ਜਰਾ ਗੌਰ ਨਾਲ ਸੁਣੀਂ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਹੋ ਜਿਹੜਾ ਅਸਲੇ ਦੇ ਨਾਲ ਜਿਹੜਾ ਲੈਸ ਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ, ਕਈਆਂ ਵਾਸਤੇ ਮੌਤ ਦਾ ਡਰੈਸ ਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਹੋ ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ, ਨੌਜਵਾਨਾਂ ਨੂੰ ਹੇਠਾਂ ਭੜਕਾ ਲਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਹੋ ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਅੜਾਉਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਤੋਂ ਖਾੜਕੂ ਨੀ ਹੋਣੇ ਇਹ ਤੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਓਏ ਹਰ ਓਏ ਹਰ ਮੰਦਰ ਚ ਬੰਦਰਾਂ ਬਣਾ ਲੀਆਂ, ਓਏ ਹਰ ਮੰਦਰ ਚ ਬੰਦਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ ਏਕੇ ਸੰਤਾਲੀਆਂ, ਹਿੱਕਾਂ ਪਾੜਨਾਂ ਨੂੰ ਰੱਖੀਆਂ ਦੁਨਾਲੀਆਂ, ਮੂਹਰੇ ਕਿਹੜਾ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਤੁਹਾਨੂੰ ਮੇਰੀ ਕਵਿਸ਼ਰੀ ਵਧੀਆ ਲੱਗੀ ਆਵਾਜ਼, ਤੇ ਮੈਨੂੰ follow, subscribe, share, comment, subscribe, like, comment, subscribe, share ਜ਼ਰੂਰ ਕਰਿਓ ਤੇ ਘੰਟੀ ਜ਼ਰੂਰ ਵਜਾ ਦਿਓ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਜੀ। ਤੇ ਕਈ ਮੇਰੇ ਵੀਰ ਵੀਡੀਓ ਵੇਖ ਕੇ ਬੈਕ ਕਰ ਦਿੰਦੇ ਆ, ਨਾ ਕਰਿਆ ਕਰੋ ਤੇ ਸਬਸਕ੍ਰਾਈਬ ਕਰਕੇ ਕਰ ਦਿਓ ਕਰੋ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਖਤਮ।